ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। ਡੇਰਾ ਬਾਬਾ ਨਾਨਕ ਮੇਨ ਬਾਜ਼ਾਰ ਵਿਖੇ ਰਮੇਸ਼ ਜਨਰਲ ਸਟੋਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਪੰਜਾਬ ਪੁਲਿਸ ਡੇਰਾ ਬਾਬਾ ਨਾਨਕ ਮੌਕੇ ਤੇ ਆ ਕੇ ਜਾਂਚ ਕਰ ਰਹੀ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਆ ਵਿੱਚ ਨਾ ਆਇਓ, ਵਿੱਚ ਨਾ ਆਇਓ। ਉਹ ਇਹ ਬਹੁਤ।
ਹਮਾਰੇ ਸੰਸਦ ਦੁਕਾਨ ਦਾ ਨਾਂ ਹੈ। ਆਖਦੇ ਜੋ ਵੀ ਆ, ਅੱਧੇ ਘੰਟੇ ਬਾਅਦ ਭਾਈ ਪੁਲਿਸ ਆਈ। ਤਿੰਨ ਮਹੀਨੇ ਹੋ ਚੱਲੇ ਹਨ ਧਮਕੀਆਂ ਆਉਂਦੇ ਹੁਣ। ਕੀ ਗੱਲ, ਪੁਲਿਸ ਸਾਡੀ ਸਾਰ ਨਹੀਂ ਲੈ ਸਕਦੀ?
ਤਿੰਨ ਮਹੀਨੇ ਤੋਂ ਧਮਕੀਆਂ ਆਉਂਦੀਆਂ ਨੇ।
ਵੇਖੋ, ਮੇਨ ਬਾਜ਼ਾਰ ਹੈ ਡੇਰਾ ਬਾਬਾ ਨਾਨਕ, ਇੱਥੇ ਪੁਲਿਸ ਦੀ ਕੋਈ ਗਸ਼ਤ ਨਹੀਂ। ਬਾਹਰ ਬਾਹਰ ਪੁਲਿਸ ਲਾਈ ਹੈ, ਕਾਹਦੇ ਕਰਕੇ ਲਾਈ ਹੈ ਜਦੋਂ ਸ਼ਹਿਰ 'ਚ ਹੀ ਸੇਫਟੀ ਹੈ ਨਹੀਂ ਕਿਸੇ ਦੀ?
ਕਾਹਦੇ ਤੇ ਆਏ ਅਣਪਛਾਤੇ ਜਿਹੜੇ?
ਹਾਂਜੀ।
ਜਿਹੜੇ ਆਏ ਅਣਪਛਾਤੇ, ਉਹ ਕਾਹਦੇ ਤੇ ਆਏ ਔਰ ਕਿੰਨੀ ਦੇਰ ਪਹਿਲਾਂ?
ਭਾਈ, ਇਸ ਚੀਜ਼ ਦਾ ਮੋਟਰਸਾਈਕਲ ਦੀ ਸਪੈਂਡ
ਸਪਲੈਂਡਰ ਮੋਟਰਸਾਈਕਲ ਹੈ, ਨੰਬਰੋਂ ਬਗੈਰ ਆ, ਮੂੰਹ ਬੰਨੇ ਦੇ ਦੋ ਜਣੇ ਗਏ।
ਦੋ ਜਣੇ ਗਏ।
ਸੱਤ ਵਜੇ ਕੇ ਚੌਂਤੀ ਮਿੰਟ ਦਾ ਟਾਈਮ ਹੈ।
ਭਾਈ
ਦਾ ਹੁਲੀਆ ਮਾੜਾ
ਨੰਬਰ ਨੰਬਰ ਨੋਟ ਕੋਈ।
ਹੁਲੀਆ ਦਾ ਮੈਨੂੰ ਪਤਾ ਹੀ ਨਹੀਂ ਹੈ।
ਕਿਹਦੇ ਨਾਂ ਤੇ ਦੁਕਾਨ ਚੱਲਦੀ ਹੈ?
ਲੰਘਦੇ ਹੀ ਵੇਖੇ ਕੈਮਰੇ
ਕੋਈ ਥ੍ਰੈਟ ਵੀ ਤੁਹਾਨੂੰ ਆਇਆ ਸੀ ਪਹਿਲਾਂ?
ਆਉਣ ਲੱਗਿਆ, ਉਹਨੇ ਕਿਹਾ ਸੀ।
ਭਾਈ, ਉਹ ਆਪ ਆ- ਆਪ ਆਉਣ ਲੱਗੇ ਨੇ।
ਦੋ ਮਹੀਨੇ ਪਹਿਲਾਂ ਉਹਨੇ ਕਿਹਾ ਸੀ ਅਟੈਕ ਕਰਨਾ ਤੁਹਾਡੇ ਤੇ।
ਅਟੈਕ ਕਰਨਾ ਤੁਹਾਡੇ ਤੇ।
ਦੋ ਮਹੀਨੇ ਤਿੰਨ ਮਹੀਨੇ ਹੋ ਚੱਲੇ ਨੇ, ਤਿੰਨ ਮਹੀਨੇ ਹੋ ਚੱਲੇ ਉਹਨੂੰ ਧਮਕੀਆਂ ਆਉਂਦੇ ਨੂੰ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਨਾ ਇੱਥੇ ਨਾਕਾ ਕੋਈ ਬਾਜ਼ਾਰ 'ਚ।
ਵੇਖੋ, ਮੇਨ ਬਾਜ਼ਾਰ ਹੈ ਡੇਰਾ ਬਾਬਾ ਨਾਨਕ ਦਾ, ਮੇਨ ਬਾਜ਼ਾਰ ਹੈ, ਇੱਥੇ ਕੋਈ ਗਸ਼ਤ ਨਹੀਂ ਹੈਗੀ ਪੁਲਿਸ ਦੀ। ਕੁਛ ਕੀ ਗੱਲ, ਸ਼ਹਿਰ ਦੇ ਬਾਹਰ ਖਾਣ ਨੂੰ ਰੱਖੀ ਹੈ।
ਕਾਹਦੀ ਦੁਕਾਨ ਹੈ? ਕਿਸ ਦੇ ਨਾਂ ਤੇ ਦੁਕਾਨ ਹੈ?
ਮਨਿਆਰੀ ਦੀ ਦੁਕਾਨ ਹੈ ਭਾਈ, ਛੋਟੀ ਜਿਹੀ ਦੁਕਾਨ ਹੈ।
ਕਿਹਦੇ ਨਾਂ ਤੇ ਦੁਕਾਨ ਚੱਲਦੀ?
ਇੰਨੇ ਮੈਂ ਨੋਟ ਪਾਉਣ ਪਾਉਣ ਪ- ਪਾਲਣ ਡੇ ਅਸੀਂ।
ਸੋ ਇਹ ਸਨ ਦੁਕਾਨਦਾਰ ਜਿਨ੍ਹਾਂ ਦੇ
ਜਿੰਦਾ ਵਾ, ਜਿੰਦਾ ਵਾ, ਹੱਥ ਨਾ ਲਾਇਓ ਕੋਈ, ਜਿੰਦਾ ਵਾ।
ਇੱਕ ਮਿੰਟ, ਕੋਈ ਵੇਖ ਲੈਣੇ, ਉਹ ਵੇਖ ਲੈਣੇ ਆਪਾਂ। ਫੜੋ ਜਨਾਬ। ਮੈਂ
ਹਮਾਰੇ ਬੜੀ ਪ੍ਰੋਬਲਮ, ਤਿੰਨ ਮਹੀਨੇ ਹੋ
ਉਹ ਭਾਜੀ, ਹੁਣੇ ਗੋ- ਗੋਲੀ ਵੱਜ ਗਈ ਨੀ, ਅਫਸਰਾਂ ਨੇ ਕੀ ਦੱਸਣਾ ਹੈ?
ਤਿੰਨ ਮਹੀਨੇ ਹੋ ਗਏ ਬੜੇ।
ਹੁਣੇ ਗੋਲੀ ਮਾਰ ਕੇ ਨੇ, ਅਫਸਰਾਂ ਨੇ ਕੀ ਦੱਸਣਾ ਹੈ ਬਾਅਦ ਚ, ਮੈਨੂੰ ਦੱਸੋ।
ਕੀ ਗੱਲ ਹੋਈ ਹੈ?
ਯਾਰ, ਗੋਲੀ ਮਾਰ ਕੇ ਗਏ ਨੇ ਦੁਕਾਨ ਤੇ ਸਾਡੀ ਦੇ। ਮੰਨ ਲਓ ਹੁਣੇ ਅੱਧਾ ਘੰਟਾ ਹੋਇਆ।
ਅੱਧੇ ਘੰਟੇ ਬਾਅਦ।
ਇਹ ਪੁਲਿਸ ਕਿੰਨੇ ਚਿਰ ਬਾਅਦ ਆਈ ਤੁਹਾਡੀ ਜੀ?
ਪੁਲਿਸ ਹੁਣ ਆਈ ਹੈ ਭਾਈ।
ਕਿੰਨਾ ਟਾਈਮ ਪਹਿਲਾਂ ਤੁਹਾਡੀ ਗੋਲੀ?
ਹੁਣ ਆਈ ਹੈ ਭਾਈ ਪੁਲਿਸ।
ਕਿੰਨੇ ਟਾਈਮ ਪਹਿਲਾਂ ਗੋਲੀ ਚਲਾਈ?
ਮੇਰੀ ਗੱਲ ਸੁਣ, ਹੁਣ ਇੰਨੀ ਤਿੰਨ ਤਿੰਨ ਮਹੀਨੇ ਹੋ ਗਏ ਧਮਕੀਆਂ ਆਉਂਦੀਆਂ ਨੂੰ।
ਤੁਹਾਨੂੰ ਪਹਿਲਾਂ ਧਮਕੀ ਆਈ ਸੀ?
ਹੁਣੇ ਅੱਧਾ ਘੰਟਾ ਹੋਇਆ ਭਾਜੀ।
ਅੱਛਾ, ਤੇ
ਅਸੀਂ ਘਰ ਬੈਠੇ ਆ, ਆਪਣੇ ਇੰਜੋਇਮੈਂਟ ਕਰਨ, ਲੋਹੜੀ ਆ ਅੱਜ।
ਬਚਾਅ ਵਾ?
ਕੰਮ ਹੋਇਆ ਮੈਂ
ਬਚਾ ਤੇ ਚਲੋ ਹੋ ਗਿਆ, ਰੱਬ ਦੀ ਕਿਸਮਤ ਆ, ਅਸੀਂ ਬਚ ਗਏ ਆ।
ਹੂੰ, ਕੋਈ ਥ੍ਰੈਟ ਆਇਆ ਹੋਇਆ ਸੀ ਪਹਿਲਾਂ ਤੁਹਾਨੂੰ?
ਬ- ਤਿੰਨ ਮਹੀਨੇ ਹੋਏ ਭਾਈ, ਕੋਈ ਸਿਕਿਉਰਿਟੀ ਦੀ ਕੋਈ ਗੱਲ ਨਹੀਂ ਬਾਤ ਨਹੀਂ।
ਹੂੰ।
ਕਿਹੜੀ ਦੁਕਾਨ ਹੈ, ਕੀ ਨਾਮ ਹੈ ਦੁਕਾਨ ਦਾ?
ਆਹ ਵੇਖੋ ਭਾਈ, ਦੁਕਾਨ ਦਾ ਬੋਰਡ ਲੱਗਾ ਸਾਹਮਣੇ, ਮਾਰੋ ਜਾਤੀ ਇੱਧਰ।
ਹਾਂਜੀ ਸਰ, ਕੀ ਗੱਲ ਹੈ, ਕੀ ਮਸਲਾ ਸਾਰਾ?
ਸਾਨੂੰ ਨਹੀਂ ਇਹ ਗੱਲ ਦਾ ਪਹਿਲਾਂ ਪਤਾ, ਇਹ ਆਂਦੇ ਇਹਨਾਂ ਥਾਂ ਥਾਂ ਦਿੱਤੀਆਂ ਧਮਕੀਆਂ ਆਉਂਦੀਆਂ ਰਹੀਆਂ ਨੇ,
ਸਾਰਿਆਂ ਨੂੰ ਪਤਾ ਹੀ ਕੱਖ ਨਹੀਂ ਯਾਰ।
ਹੂੰ
ਧਮਕੀਆਂ ਬੜੇ ਚਿਰ ਦੀਆਂ ਆਉਂਦੀਆਂ ਭਾਈ।
ਤਿੰਨ ਮਹੀਨੇ ਕਹਿੰਦੇ ਆਉਂਦੀਆਂ ਇੱਕ ਮਿੰਟ।
ਐਫ ਆਰ I ਦਰਜ ਹੋਈ, ਅਖਬਾਰ 'ਚ ਨਿਊਜ਼ ਆਈ ਹੈ,
ਸਾਨੂੰ ਇਹ ਬਾਰੇ ਨੌਲੇਜ ਵਿੱਚ ਨਹੀਂਗਾ, ਸ਼ਾਇਦ
ਹਾਂਜੀ
ਅਖਬਾਰ 'ਚ ਨਿਊਜ਼
ਹੋਰ ਅਫਸਰਾਂ ਨੂੰ ਪਤਾ
ਬਾਈ, ਇੱਕ ਮਿੰਟ।
ਆਈ ਹੈ।
ਹੋਏਗਾ। ਇਹ ਕਹਿੰਦੇ ਵੀ ਅੱਜ ਅੰਧ ਬੰਦੇ ਅਣਪਛਾਤੇ ਆਏ ਆ, ਦੋ ਜਣੇ ਮੋਟਰਸਾਈਕਲ ਤੇ ਸੀਗੇ।
ਭਾਈ ਮੈਨੂੰ ਇਸ ਗੱਲ ਦਾ ਨੀ ਪਤਾ, ਮੈਂ ਹੁਣੇ ਆਇਆ।
ਇਹਨਾਂ ਨੂੰ ਪਤਾ ਅਸੀਂ ਨਹੀਂ ਵੇਖਿਆ, ਤੇ ਅਸੀਂ ਤੇ ਹੁਣ ਆਏ, ਉਸ ਵੇਲੇ ਆ ਗਏ। ਅਸੀਂ ਅਸੀਂ ਕਿਤੇ ਡੇਟ ਤੇ ਗਏ ਹਾਂ ਤੇ ਸਾਨੂੰ ਪਤਾ ਲੱਗਾ ਵੀ ਆਹ ਗੱਲ ਆ, ਤੇ ਅਸੀਂ ਉਸ ਵੇਲੇ ਛੱਡ ਕੇ ਤੇ ਇੱਧਰ ਆ ਗਏ ਮੁੜ ਕੇ ਥਾਣੇ ਆ ਗਏ। ਇਹ ਕਹਿੰਦੇ ਵੀ ਅੱਧਾ ਘੰਟਾ ਪਹਿਲਾਂ ਗੱਲ ਹੋਈ ਆ।
ਪਰ ਕਿਹਾ ਜਾ ਰਿਹਾ ਕਿ ਪਹਿਲੋਂ ਵੀ ਇਹਨਾਂ ਨੂੰ ਥ੍ਰੈਟ ਸੀਗਾ ਕੋਈ ਦੋ ਤਿੰਨ ਮਹੀਨੇ ਪਹਿਲੋਂ, ਪਰ ਕੋਈ ਇਹਨਾਂ ਨੂੰ ਸੁਰੱਖਿਆ ਨਹੀਂ ਦਿੱਤੀ ਗਈ।
ਸਾਡੇ ਨੂੰ ਮੇਰੇ ਅਫਸਰਾਂ ਦੇ ਨਾਲ ਹੋਵੇਗਾ, ਮੇਰੇ ਨਾਲ ਵਿੱਚ ਹੈ ਨਹੀਂ ਇਹਦੇ ਬਾਰੇ ਕੋਈ ਵੀ।
ਅੱਛਾ, ਅਫਸਰ ਕਿੱਥੇ ਤੁਹਾਡੇ?
ਹਾਂ, ਤੇ ਇਹ ਕਹਿੰਦੇ ਧਮਕੀਆਂ ਆਈਆਂ ਵੀ। ਹਾਂਜੀ,
ਅਫਸਰ ਕਿੱਥੇ ਨੇ?
ਸੁੱਤੇ ਨੇ।
ਅਫਸਰ ਅੱਜ ਛੁੱਟੀ ਤੇ, ਆਪਣੇ ਐਸਡੀਓ ਸਾਹਿਬ ਛੁੱਟੀ ਤੇ ਆ,
ਤੇ ਡੀਐਸਪੀ ਸਾਹਿਬ?
ਅੱਛਾ ਜੀ।
ਤੇ ਡਿਊਟੀ ਸਾਹਿਬ ਚੰਡੀਗੜ੍ਹ ਗਏ, ਹਾਈ ਕੋਰਟ ਗਏ ਆ
ਕੌਣ, ਡਿਪਟੀ ਸਾਹਿਬ?
ਡਿਊਟੀ ਸਾਹਿਬ।
ਤੇ ਮੌਕੇ ਦਾ ਅਫਸਰ ਕੌਣ ਆ?
ਮੌਕੇ ਤੇ ਮੈਂ ਹਾਂ।
ਮੰਨ ਲਓ ਇਸੇ ਅਹਲੇ ਬਿਆਨ ਪੈਣ ਦੇ ਹੁੰਦੇ ਤੇ ਕਿੰਨੇ ਹਾਵੀ ਬਣਨੀ ਸੀ।
ਤੇ ਹੁਣ ਕੀ ਅਗਲੀ ਕਾਰਵਾਈ ਕੀ ਕਰਦੇ ਹੋ?
ਅਗਲੀ ਕਾਰਵਾਈ ਆ, ਅਸੀਂ ਅ, ਅਣਪਛਾਤੇ ਤੇ ਪ- ਕਾਰਵਾਈ ਕਰਦੇ ਜਿਹੜੀ ਬ-
ਉਹ ਭਾਈ ਹਰ ਵਾਰੀ ਅਣਪਛਾਤੇ ਤੇ ਪੈਂਦੀ ਹੈ, ਤੇ ਜੇ ਪਛਾਤੇ ਤੇ ਪਾਓ।
ਹੁਣ ਬਾਈ ਨੇ ਤੇ ਤੁਹਾਨੂੰ ਦੱਸ ਦੋ ਜਿੱਦਾਂ ਇਹ ਜੇ ਬਾਈ ਨੇ ਲਿਖਾਉਂਦੇ, ਬਾਈ ਨੇ ਤੇ ਕਰ ਦਿੰਦੇ ਆ ਗੱਲ ਤੇ ਹਨਾ।
ਉਹ ਗੱਲ ਤੇ ਕਰ ਲੈਂਦੇ ਇੱਕ ਮਿੰਟ। ਅੱਛਾ,
ਹੁਣ ਹਾਲ ਦੀ ਘੜੀ ਤੇ ਇਹੋ ਹੀ ਹੈ ਨਾ ਵੀ ਜਿਹੜਾ ਚਿਰ ਜਾਂਚ ਪੜਤਾਲ ਕਰਕੇ ਬੰਦੇ ਦੀ
ਆ- ਆਹੀ ਲਿਖਾਈਏ ਭਾਈ,
ਇੱਕ ਮਿੰਟ,
ਕਾਰਵਾਈ ਅਗਲੀ ਕਾਰਵਾਈ
ਜਾਨ ਦਾ ਭਾਈ ਆ ਆ ਇਹ ਯਾਰ ਆਹੀ ਆਹੀ ਨਾਲ ਖਾਈਏ।
ਉਹ ਖਲੋ ਜਾਓ। ਹਾਂ, ਇੱਕ ਮਿੰਟ,
ਪੁਲਿਸ ਕਰਨਾ ਚਾਹੇ ਐਸ ਵੇਲੇ ਸਭ ਕੁਝ ਕਰ ਸਕਦੀ ਆ।
ਅੱਛਾ, ਤੇ
ਅਸੀਂ ਥਾਣੇ ਉਸ ਵੇਲੇ ਆ ਗਏ, ਅਸੀਂ ਉਧਰੋਂ ਗਏ ਹਾਂ ਕਿਸੇ ਡੇਟ ਤੇ, ਕਹਿੰਦੇ ਉਸ ਵੇਲੇ ਆ ਗਏ।
ਹੁਣ ਕੀ ਕੀ ਹੁਣ ਫਰਦਰ ਕੀ ਕਾਰਵਾਈ ਹੁਣ ਕੀ
ਜਾਨ ਦਾ ਭਾਈ ਆਹੀ ਆਹੀ ਨਗਾ ਲਈਏ ਭਾਈ।
ਹੁਣ ਇਹ ਬੰਦੀ ਕਾਰਵਾਈ ਦਾ ਉਹ ਬੰਦੇ ਬੰਦੇ ਦੇ ਪਤਾ ਕਰਨੇ ਆ ਤੇ ਬਣਦੀ ਕਾਰਵਾਈ ਕਰ ਦਿੰਦੇ ਆ ਵੀ ਜਿਹੜੇ ਚੀਜ਼ਾਂ ਦੱਸਦੇ ਆ, ਜੋ ਬਿਆਨ ਲਿਖਾਉਂਦੇ ਆ, ਬਿਆਨਾਂ ਦੇ ਆਧਾਰ ਤੇ ਜੋ ਕਹਿੰਦੇ ਆ ਤੇ ਉਸ ਹਿਸਾਬ ਨਾਲ ਲਿਖ ਲੈਂਦੇ, ਉਹ ਕਾਰਵਾਈ ਕਰ ਦਿੰਦੇ।
ਨਹੀਂ ਨਹੀਂ
ਤੁਹਾਨੂੰ ਵੀ ਆਪਣੀ ਜਾਨ ਪਿਆਰੀ ਹੈ, ਕਿਹਦਾ ਨਾਂ ਲੈ ਦਈਏ ਯਾਰ।
ਨਹੀਂ, ਇਹਨਾਂ ਇਹ ਇਹ ਇਹਨਾਂ।